ਅਤੇ ਹੁਣ ਖਬਰਾਂ ਵਿਸਥਾਰ ਨਾਲ। ਸੀਆਈਏ ਸਟਾਫ ਦੋ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਸੌ ਦਸ ਗ੍ਰਾਮ ਹੈਰੋਇਨ, ਸੱਤ ਹਜ਼ਾਰ ਰੁਪਏ ਦੀ ਡਰੱਗ ਮਨੀ, ਇੱਕ ਕੰਪਿਊਟਰ ਕੰਡਾ ਅਤੇ ਕਾਰ ਬਰਾਮਦ ਕੀਤੀ ਗਈ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਾਕਾਬੰਦੀ ਦੌਰਾਨ ਇਸ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਸ ਦੇ ਖਿਲਾਫ ਪਹਿਲਾਂ ਵੀ ਕਈ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ। ਗ੍ਰਿਫਤਾਰ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਇਹ ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਏਐਸਆਈ ਜਸਪਾਲ ਸਿੰਘ ਦੇ ਨਾਲ ਆਪਣੇ ਰਾਮਤੀਰਥ ਰੋਡ ਤੇ ਗਸ਼ਤ ਤੇ ਸੀ, ਤਾਂ ਜਿਹੜੇ ਇਹਨਾਂ ਨੇ ਇੱਕ ਕਾਰ, ਸਵਿਫਟ ਕਾਰ ਫੜੀ ਰੋਕੀ ਹੈ, ਉਹਦੇ ਵਿੱਚੋਂ ਅਵਿਨਾਸ਼ ਇਲੀਅਸ ਬਬਲੂ, ਜਿਹੜਾ ਕਿ ਪੁਲਿਸ ਪਾਰਟੀ ਦੇ ਘਬਰਾ ਗਿਆ, ਤਾਂ ਇੱਕ ਆਪਣਾ ਜਿਹਨਾਂ ਨੇ ਮੋਮੀ ਲਿਫਾਫਾ ਸਿੱਟਿਆ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਸੌ ਦਸ ਗ੍ਰਾਮ ਹੈਰੋਇਨ ਰਿਕਵਰ ਹੋਈ। ਤਾਂ ਇਸ ਇਹਦੇ ਤੇ ਪਹਿਲੇ ਵੀ ਤਿੰਨ ਮੁਕੱਦਮੇ ਆ, ਜਦੋਂ ਪੁੱਛਗਿੱਛ ਆਇਆ ਤਾਂ ਹੋਰ ਇਹ ਪਿ- ਕਿੱਥੋਂ ਸਮਾਨ ਲੈ ਕੇ ਆਉਂਦਾ ਤਾਂ ਅੱਗੇ ਕਿਹਨੂੰ ਦਿੰਦਾ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਇਹਦਾ ਚਾਰ ਦਿਨ ਦਾ ਰਿਮਾਂਡ ਲਿਆ ਗਿਆ ਹੈ। ਬਾਕੀ ਤਫਤੀਸ਼ ਹੋਰ ਡੂੰਘਾਈ ਨਾਲ ਕਰਕੇ ਹੋਰ ਖੁਲਾਸਾ ਹੋ ਸਕਦਾ।
ਪੰਜਾਬ ਦੇ ਪਿੰਡ ਚਮਿਆਰੀ ਦੇ ਵਸਨੀਕ ਅੰਮ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਉਸ ਦੇ ਪਿੰਡ ਪਹੁੰਚ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਹੈੱਡਕੁਆਰਟਰ ਰਾਜਿੰਦਰ ਮਿਨਹਾਸ ਨੇ ਦੱਸਿਆ ਕਿ ਸਾਨੂੰ ਬੀਤੇ ਦਿਨੀ ਸੂਚਨਾ ਮਿਲੀ ਸੀ ਕਿ ਪਿੰਡ ਚਮਿਆੜੀ ਦੇ ਰਹਿਣ ਵਾਲੇ ਅੰਮ੍ਰਿਤਪਾਲ ਦੀ ਸ਼੍ਰੀਨਗਰ 'ਚ ਅੱਤਵਾਦੀ ਹਮਲੇ ਦੌਰਾਨ ਮੌਤ ਹੋ ਗਈ ਸੀ ਤੇ ਪਠਾਨਕੋਟ 'ਚ ਮ੍ਰਿਤਕ ਦੇਹ ਉਸ ਦੇ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਹੈ।
देखो, हमें कल शाम को इन्फॉर्मेशन मिली थी कि अमृतपाल जो इस गांव का लड़का है, चमियारी गांव का लड़का है, तो उसकी वहाँ जो टेररिस्ट अटैक हुआ उसमें डेथ हुई है। तो उन्होंने रात को ही बारह बजे डेड बॉडी रवाना कर दी थी गांव के लिए। सो हमने सुबह पठानकोट से अपनी स्क्वाड लगा के इनको रिसीव करके यहाँ हैंड ओवर कर दिया अ, परिवार की। जो परिवार की सहायता के लिए जो उन्होंने अभी जो हमें राशि भेजी है यहाँ, उनमें पचास हज़ार नकद है और एक लाख का चेक है। उसका रात आई अ, जो मुझे इन्फॉर्मेशन है वो आज रात लेट नाइट तक पहुंच जाएगा, क्योंकि अभी वो लीगल फॉर्मेलिटीज़ वगैरह कर रहे हैं, उसके बाद वो रवाना कर दें वो, क्योंकि एफ आई आर दर्ज हुई होती है, उसके बाद पोस्टमार्टम तो एक ज़रूरी एक चीज़ है, वो करवानी होती है। ये कल कल शाम को मिली थी, वहाँ के एस एस पी साहब ने हमारे एस एस पी साहब को दी थी। तो उसके बाद उनके एस पी सिटी हैं मिस्टर गौरव, तो उनके साथ मेरा लगातार राब्ता कायम था, तो वो मुझे टाइम टू टाइम सब कुछ बता रहे।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੇਂਦਰੀ ਅਜਾਇਬ ਘਰ ਵਿੱਚ ਅੱਠ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਹਨ। ਤਸਵੀਰਾਂ ਤੋਂ ਪਰਦਾ ਹਟਾਉਣ ਦੀ ਰਸਮ ਸ਼੍ਰੋਮਣੀ ਕਮੇਟੀ ਸਕੱਤਰ ਪ੍ਰਤਾਪ ਸਿੰਘ ਅਤੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਅਮਰਦੀਪ ਸਿੰਘ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਮਨਜੀਤ ਸਿੰਘ ਤੇ ਹੋਰ ਐਸਜੀਪੀਸੀ ਮੈਂਬਰ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਮਹਾਨ ਸ਼ਖਸੀਅਤਾਂ ਦੇ ਪਰਿਵਾਰਕ ਮੈਂਬਰ ਵੀ ਹਾਜ਼ਰ ਸਨ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਜਥੇਦਾਰ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ, ਸਮੁੱਚੀ ਐਗਜ਼ੈਕਟਿਵ ਕਮੇਟੀ ਵੱਲੋਂ ਇਹ ਮਤਾ ਪਾਸ ਕਰਕੇ ਜਿਨ੍ਹਾਂ ਸ਼ਖਸੀਅਤਾਂ ਨੇ ਪੰਥ ਨੂੰ, ਖਾਲਸੇ ਕੌਮ ਨੂੰ ਵਡਮੁੱਲੀਆਂ ਸੇਵਾਵਾਂ ਪ੍ਰਦਾਨ ਕੀਤੀਆਂ, ਉਹਨਾਂ ਦੀਆਂ ਤਸਵੀਰਾਂ ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਸੁਸ਼ੋਭਿਤ ਕੀਤੀਆਂ ਗਈਆਂ ਨੇ।
ਅੱਜ ਵੱਖ-ਵੱਖ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਜਿਹੜੀਆਂ ਨੇ, ਉਹ ਸੁਸ਼ੋਭਿਤ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਗਿਆਨੀ ਦਲੀਪ ਸਿੰਘ ਜੀ ਔਰ ਪ੍ਰਿੰਸੀਪਲ ਸਵਰਨ ਸਿੰਘ ਜੀ ਤੇ ਹੋਰ ਮਹਾਨ ਸ਼ਖਸੀਅਤਾਂ, ਜਿਨ੍ਹਾਂ ਦਾ ਤੁਸਾਂ ਸਟੇਜ ਤੋਂ ਨਾਂ ਹੁਣੇ ਸੁਣਿਆ। ਸੋ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ, ਸਿੱਖ ਪੰਥ ਵਾਸਤੇ, ਦੇਸ਼ ਵਾਸਤੇ ਵੱਡੀਆਂ ਘਾਲਣਾਂ ਘਾਲੀਆਂ ਨੇ, ਚਾਹੇ ਪ੍ਰਚਾਰ ਦੇ ਖੇਤਰ ਵਿੱਚ ਵੱਡਾ ਯੋਗਦਾਨ ਪਾਇਆ, ਚਾਹੇ ਰਾਗ ਦੇ ਖੇਤਰ ਵਿੱਚ ਵੱਡਾ ਯੋਗਦਾਨ ਪਾਇਆ, ਚਾਹੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ ਮਹਾਨ ਸ਼ਹੀਦਾਂ ਦੀਆਂ, ਮਹਾਨ ਵਿਦਵਾਨਾਂ ਦੀਆਂ, ਕਥਾਵਾਚਕਾਂ ਦੀਆਂ ਫੋਟੋ ਜਿਹੜੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਐਗਜ਼ੈਕਟਿਵ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਰੀ ਸ਼੍ਰੋਮਣੀ ਕਮੇਟੀ ਵੱਲੋਂ ਸੁਸ਼ੋਭਿਤ ਕੀਤੀਆਂ ਗਈਆਂ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਮਾਨਯੋਗ ਚੇਅਰਮੈਨ ਕਮ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀਮਤੀ ਹਰਪ੍ਰੀਤ ਕੌਰ ਰੰਧਾਵਾ ਵੱਲੋਂ ਕੇਂਦਰੀ ਜੇਲ੍ਹ ਵਿੱਚੋਂ ਨਾਬਾਲਗ ਕੈਦੀਆਂ ਅਤੇ ਬੰਦੀਆਂ ਦੀ ਪਹਿਚਾਣ ਲਈ ਜੇਲ੍ਹ ਦਾ ਦੌਰਾ ਕੀਤਾ ਗਿਆ। ਉਹਨਾਂ ਨੇ ਜੇਲ੍ਹ ਵਿੱਚ ਤਾਇਨਾਤ ਡਾਕਟਰ ਅਤੇ ਜੇਲ੍ਹ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਜੇਲ੍ਹ ਵਿੱਚੋਂ ਨਾਬਾਲਗ ਕੈਦੀਆਂ ਦੀ ਪਹਿਚਾਣ ਉਹਨਾਂ ਦੇ ਰਿਕਾਰਡ ਅਤੇ ਸਰੀਰਕ ਮਾਪਦੰਡਾਂ ਤੋਂ ਲਗਾ ਕੇ ਬਾਲਗ ਕੈਦੀਆਂ ਦੀ ਸੂਚੀ ਤਿਆਰ ਕੀਤੀ ਜਾਵੇ, ਤਾਂ ਜੋ ਇਹਨਾਂ ਨੂੰ ਜੇਲ੍ਹ ਤੋਂ ਬਾਲ ਸੁਧਾਰ ਘਰ ਤਬਦੀਲ ਕੀਤਾ ਜਾ ਸਕੇ। ਰਜਿਸਟਰੀਆਂ ਕਰਵਾਉਣ ਲਈ ਐਨਓਸੀ ਦੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ, ਜਿਸ ਨੂੰ ਪੰਜਾਬ ਸਰਕਾਰ ਵੱਲੋਂ ਬੰਦ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਹੈ। ਜਿਸ ਸੰਬੰਧ ਵਿੱਚ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਤਹਿਸੀਲਦਾਰ ਵਨ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਇਸ ਦੇ ਸੰਬੰਧ 'ਚ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਗਈ ਅਤੇ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਂਦਾ, ਉਦੋਂ ਤੱਕ ਪਹਿਲਾਂ ਵਾਂਗ ਹੀ ਰਜਿਸਟਰੀ ਕਰਵਾਉਣ ਲਈ ਐਨਓਸੀ ਦੀ ਜ਼ਰੂਰਤ ਪਵੇਗੀ।
ਉਹਦੇ ਸੰਬੰਧੀ ਬੇਨਤੀ ਹੈ ਜੀ, ਜਿਹੜੀਆਂ ਸਰਕ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਕੱਲ੍ਹ ਆਇਆ ਟੀ ਵੀ 'ਤੇ, ਮੈਂ ਵੀ ਟੀ ਵੀ 'ਤੇ ਨਿਊਜ਼ ਸੁਣੀ ਹੈ ਅਤੇ ਪਰ ਸਾਨੂੰ ਹਜੇ ਤੱਕ ਉਹਦਾ ਨੋਟੀਫਿਕੇਸ਼ਨ ਕੋਈ ਨਹੀਂ ਆਇਆ ਅਤੇ ਜਦੋਂ ਵੀ ਨੋਟੀਫਿਕੇਸ਼ਨ ਆ ਜਾਊਗਾ ਤਾਂ ਉਹਦਾ ਅਮਲ ਹੈ ਜਿਹੜਾ ਉਹ ਕੀਤਾ ਜਾਊਗਾ ਉਹ 'ਤੇ।
ਪਰ ਜਿੰਨੇ ਦੇਰ ਨੋਟੀਫਿਕੇਸ਼ਨ ਨਹੀਂ ਆਉਂਦਾ, ਉਨੀ ਦੇਰ ਪਹਿਲਾਂ ਵਾਂਗੂ ਹੀ ਕੰਮ ਚੱਲਦਾ ਰਹੂਗਾ। ਦੇਖੋ ਜੀ, ਜੇ ਐਨ ਓ ਸੀ ਹੋ ਜਾਂਦੀ ਹੈ ਅਤੇ ਜਿਹੜੀ ਲੋਅਰ ਮਿਡਲ ਕਲਾਸ ਨੂੰ ਸਹੂਲਤ ਤਾਂ ਹੈਗੀ ਹੈ, ਪਰ ਉਹ ਮਸਲਾ ਇਹ ਹੈ ਵੀ ਇਹ ਕਾਫੀ ਗੰਭੀਰ ਮਸਲਾ ਹੈ, ਲਟਕਿਆ ਹੋਇਆ ਕਾਫੀ ਦੇਰ ਦਾ। ਦੋ ਹਜ਼ਾਰ ਤੇਰ੍ਹਾਂ 'ਚ ਅਕਾਲੀ ਸਰਕਾਰ ਵੇਲੇ ਸ਼ੁਰੂ ਹੋਇਆ ਸੀਗਾ, ਉਦੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਨਵੀਂ ਪਾਲਿਸੀ ਬਣੀ ਹੈ ਅਤੇ ਹੁਣ ਤੱਕ ਦੋ ਹਜ਼ਾਰ ਅਠਾਰਾਂ ਦੀ ਪਾਲਿਸੀ 'ਤੇ ਹੀ ਕੰਮ ਅਮਲ ਚੱਲ ਰਿਹਾ ਸੀਗਾ। ਅਤੇ ਹਾਈ ਕੋਰਟ ਦੇ ਵਿੱਚ ਵੀ ਕੇਸ ਇਹ ਪੈਂਡਿੰਗ ਹੈ। ਹਾਈ ਕੋਰਟ ਦੇ ਕਰਕੇ ਹੀ ਸਾਰਾ ਇਹ ਚੱਲ ਰਿਹਾ, ਕਿਉਂਕਿ ਹਾਈ ਕੋਰਟ ਨੇ ਇਹ ਕਿਹਾ ਸੀ ਪਲੈਨਡ ਜਿਹੜੀ ਡਿਵੈਲਪਮੈਂਟ ਚਾਹੀਦੀ ਹੈ। ਹੁਣ ਇਹ ਐਨ ਓ ਸੀ ਦੀ ਸ਼ਰਤ ਕੰਡੀਸ਼ਨ ਤਾਂ ਤਦ ਹੀ ਸੀ ਵੀ ਜਿਹੜੀ ਡਿਵੈਲਪਮੈਂਟ ਹੋਵੇ ਉਹ ਪਲੈਨ ਡਿਵੈਲਪਮੈਂਟ ਹੋਵੇ। ਡਿਵੈਲਪਮੈਂਟ ਕਿਉਂਕਿ ਜਿਹੜੀਆਂ ਆਮ ਕੱਟ ਦਿੰਦੇ ਨੇ ਕਲੋਨਾਈਜ਼ਰ ਕਲੋਨੀਆਂ ਕਈ ਥਾਂ 'ਤੇ, ਉੱਥੇ ਗਲੀਆਂ ਛੋਟੀਆਂ ਹੁੰਦੀਆਂ ਨੇ, ਬਾਅਦ 'ਚ ਰੱਬ ਨਾ ਕਰੇ ਕੋਈ ਲੋੜ ਪੈ ਜੇ, ਅੱਗ ਲੱਗ ਜੇ ਕਿਤੇ, ਤਾਂ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਹੀਂ ਵੜਦੀ ਹੁੰਦੀ। ਇਸ ਕਰਕੇ ਜ਼ਰੂਰੀ ਤਾਂ ਸੀ, ਪਰ ਹੁਣ ਇਹਨੂੰ ਦੇਖੋ ਕਿਸ ਤਰੀਕੇ ਨਾਲ ਸਰਕਾਰ ਨੋਟੀਫਿਕੇਸ਼ਨ ਆਉਣ 'ਤੇ ਪਤਾ ਲੱਗੂ ਕਰ ਰਹੀ ਹੈ। ਰਜਿਸਟਰੀਆਂ ਹੋ ਹੀ ਨਹੀਂ ਰਹੀਆਂ ਜੀ ਉਹਨਾਂ ਦੀਆਂ ਬਗੈਰ ਐਨ ਓ ਸੀ ਤੋਂ, ਖੱਜਲ ਖੁਆਰੀ ਹੋਈ ਹੈ ਨਾ, ਕਿੰਨੇ ਸਾਲ ਹੋ ਗਏ ਹੈ, ਦੋ ਸਾਲ ਤਾਂ ਸਰਕਾਰ ਵੇਲੇ ਨੂੰ ਇਹਨੂੰ ਹੋ ਗਏ, ਉਦੋਂ ਬਾਅਦ ਪਿਛਲੀ ਸਰਕਾਰ ਵੇਲੇ ਤੋਂ ਹੋਇਆ ਸੀ, ਦੋ ਹਜ਼ਾਰ ਵੀਹ ਦਾ ਚੱਲਿਆ ਇਹ, ਮਤਲਬ ਚਾਰ ਅਗਸਤ ਦੋ ਹਜ਼ਾਰ ਵੀਹ ਨੂੰ ਔਡਰ ਆਇਆ ਸੀ ਹਾਈ ਕੋਰਟ ਦਾ, ਉਦੋਂ ਤੋਂ ਇਹ ਬੰਦ ਹੈ। ਇਹ ਉਹ ਐਨ ਓ ਸੀ ਜਿਹੜੇ ਡਿਪਾਰਟਮੈਂਟ ਨੇ ਦੇਣੀ ਹੈ ਉਹ ਦੱਸ ਸਕਦੇ ਆ। ਸਾਡੇ ਕੋਲੇ ਤਾਂ ਇੱਥੇ ਸਬ ਰਜਿਸਟਰਾਰ ਕੋਲੇ ਇਹਦੀਆਂ ਰਜਿਸਟ੍ਰੇਸ਼ਨ ਹੁੰਦੀ ਹੈ, ਉਹ ਐਨ ਓ ਸੀ ਲੈ ਕੇ ਆ ਜਾਂਦੇ ਅਤੇ ਰਜਿਸਟ੍ਰੇਸ਼ਨ ਹੋ ਜਾਂਦੀ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਵਾ ਕਿ ਐਨ ਓ ਸੀ ਜਿਹੜੇ ਬੰਦ ਕੀਤੇ ਨੇ, ਬਹੁਤ ਜ਼ਿਆਦਾ ਲੋਕੀ ਖਰਾਬ ਹੋ ਰਹੇ ਸੀਗੇ ਇਹਦੇ ਵਾਸਤੇ, ਤੇ ਐਨ ਓ ਸੀ ਖਤਮ ਹੋਣ ਨਾਲ ਲੋਕਾਂ ਦਾ ਕੰਮ ਹੁਣ ਜ਼ਿਆਦਾ ਚੱਲੇਗਾ। ਨੋਟੀਫਿਕੇਸ਼ਨ ਨਹੀਂ ਹੈ, ਜੇ ਅਖਬਾਰ 'ਚ ਆ ਗਿਆ ਤੇ ਬਾਕੀ ਵੀ ਆਏਗਾ ਜੀ, ਆ ਗਿਆ ਤੇ ਅਖਬਾਰ 'ਚ। ਹਾਂਜੀ, ਕਾਫੀ ਸਹੂਲਤਾਂ ਮਿਲਣਗੀਆਂ ਜੀ ਇਸ ਇੱਦਾਂ ਦੀ। ਹੁਣ ਪ੍ਰੋਪਰਟੀ ਦਾ ਕੰਮ ਜ਼ਿਆਦਾ ਚੱਲੇਗਾ ਜੀ। ਤੇ ਬੜਾ ਚਿਰ ਤੋਂ ਬੰਦ ਸੀਗਾ ਪਿਆ, ਦੋ ਨੰਬਰ 'ਚ ਬਹੁਤ ਜ਼ਿਆਦਾ ਖਰਾਬੀ ਖਰਾਬੀ ਕਰਦੇ ਸੀਗੇ ਅਫਸਰ ਜਾ ਕੇ। ਹਾਂਜੀ ਜੀ, ਹੁਣ ਬਹੁਤ ਵਧੀਆ ਠੀਕ ਹੋ ਜਾਏਗਾ ਜੀ।
ਤੇ ਹੁਣ ਬਿਲਕੁਲ ਠੀਕ ਹੋ।
Thank you ਜੀ।
ਕੋਈ ਵੀ ਵਿਅਕਤੀ ਜ਼ਮੀਨ ਜਾਂ ਜਾਇਦਾਦ ਜਾਂ ਘਰ ਖਰੀਦਦਾ, ਉਹ ਤੋਂ ਪਹਿਲਾਂ ਜਿਹੜੀ ਐਨਓਸੀ ਹੋਣੀ ਬਹੁਤ ਜ਼ਰੂਰੀ ਹੈ, ਜਿਹਦੇ ਸਬੰਧ ਦੇ ਵਿੱਚ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਐਨਓਸੀ ਨੂੰ ਬਿਲਕੁਲ ਬੰਦ ਕੀਤਾ ਜਾ ਰਿਹਾ, ਤੇ ਜਿਹਦੇ ਸਬੰਧ ਵਿੱਚ ਲੋਕਾਂ ਨੂੰ ਜਿੱਥੇ ਸਹੂਲਤ ਮਿਲਣੀ ਹੈ, ਉੱਥੇ ਜੇ ਗੱਲ ਕਰ ਲਈਏ ਅਸੀਂ ਜ਼ਮੀਨੀ ਸਤਰ ਦੇ ਉੱਤੇ ਤਹਿਸੀਲਦਾਰ ਵਨ ਨਾਲ ਜਿਹੜੀ ਸਾਡੀ ਫਾਸਟਵੇ ਟੀਮ ਵੱਲੋਂ ਗੱਲ ਗੱਲਬਾਤ ਕੀਤੀ ਗਈ ਹੈ, ਉੱਥੇ ਉਹਨਾਂ ਦਾ ਆਖਣਾ ਹੈ ਕਿ ਹਲੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਪਰ ਜੇ ਨੋਟੀਫਿਕੇਸ਼ਨ ਆ ਜਾਂਦਾ ਤੇ ਲੋਕਾਂ ਨੂੰ ਕਾਫੀ ਸਹੂਲਤ ਇਸ ਚੀਜ਼ ਦੀ ਹੋਏਗੀ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਦਸ ਫਰਵਰੀ ਤੋਂ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਦੇ U D I D card ਬਣਾਉਣ ਲਈ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਇਹ ਕੈਂਪ ਕਮਿਊਨਿਟੀ ਹੈਲਥ ਸੈਂਟਰ ਵਿਖੇ ਲਗਾਏ ਜਾ ਰਹੇ ਹਨ। ਚੀਫ ਖਾਲਸਾ ਦੀਵਾਨ ਦੀਆਂ ਚੋਣਾਂ ਨੂੰ ਲੈ ਕੇ ਸੀਕੇਡੀ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਝਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਗਿਆ ਕਿ ਵੋਟਰ ਕਿਸੇ ਤਰ੍ਹਾਂ ਦੇ ਕੂੜ ਪ੍ਰਚਾਰ ਤੇ ਯਕੀਨ ਕਰਨ ਤੋਂ ਪਹਿਲਾਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਅਤੇ ਉਮੀਦਵਾਰਾਂ ਵੱਲੋਂ ਜੋ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਸ ਉੱਪਰ ਗੁਰੇਜ਼ ਕੀਤਾ ਜਾਵੇ।
ਅ, ਚੋਣ ਪ੍ਰਚਾਰ ਚੱਲ ਰਿਹਾ, ਦੋ ਧਿਰਾਂ ਨੇ ਮੇਨਲੀ ਤੇ ਦੋਨਾਂ ਦੇ ਜਿਹੜੇ ਅ, ਚੋਣ ਪ੍ਰਚਾਰ ਜ਼ੋਰ ਸ਼ੋਰ ਨਾਲ ਚੱਲ ਰਹੇ ਆ। ਸਾਡੇ ਅ, ਧੜੇ ਦਾ ਇੱਕ ਕੋਸ਼ਿਸ਼ ਹੈ ਕਿ ਅਸੀਂ ਕਿਸੇ ਬਾਰੇ ਮਾੜੀ ਗੱਲ ਨਾ ਕਰੀਏ, ਪਰ ਇਹ ਦੂਜਿਆਂ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ। ਸੋ ਉਹ ਬਹੁਤ ਨੈਗੇਟਿਵ ਗੱਲ ਤੂੰ ਤੂੰ ਕਹਿ ਕੇ ਪ੍ਰਚਾਰ ਚੱਲ ਰਿਹਾ। ਔਰ ਜੇ ਮੈਂ ਉਹਨਾਂ ਨਾਲ ਗੱਲ ਕਰਦਾ ਮੇਨ ਲੀਡਰਸ ਨਾਲ ਕਿ ਤੁਹਾਡੇ ਬੰਦੇ ਸਾਡੇ ਬਾਰੇ ਮਾੜੀ ਗੱਲਾਂ ਲਿਖ ਰਹੇ, ਉਹ ਕਹਿੰਦੇ ਅਸੀਂ ਨਹੀਂ ਲਿਖ ਰਹੇ, ਪਰ ਸਾਡੇ ਗਰੁੱਪ 'ਚ ਤਾਂ ਕੋਈ ਵੀ ਨਹੀਂ ਲਿਖ ਰਿਹਾ। ਮੈਂ ਇੰਸਟਰਕਸ਼ਨ ਸਟ੍ਰਿਕਟ ਦਿੱਤੀਆਂ ਹੋਈਆਂ ਨੇ ਕਿ ਅਸੀਂ ਕਿਸੇ ਬਾਰੇ ਕੋਈ ਮਾੜੀ ਗੱਲ ਨਹੀਂ ਕਰਨੀ, ਸਿਰਫ ਆਪਣੀਆਂ ਉਪਲਬਧੀਆਂ ਗਿਣਾਉਣੀਆਂ ਨੇ ਔਰ ਅਸੀਂ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ। ਜੋ ਜੋ ਅਸੀਂ ਪਿਛਲੇ ਦੋਵਾਂ ਸਾਲਾਂ 'ਚ ਕੰਮ ਕੀਤਾ ਹੈ, ਉਹ ਅਸੀਂ ਸਭ ਲੋਕਾਂ ਨੂੰ ਗਿਣਾ ਰਹੇ ਹਾਂ ਔਰ ਲੋਕੀ ਇਸ ਗੱਲ ਤੋਂ ਬਹੁਤ ਖੁਸ਼ ਨੇ ਔਰ ਮੈਨੂੰ ਲੱਗਦਾ ਕਿ ਅਸੀਂ ਬਹੁਤ ਵੱਡੀ ਬਹੁਮਤ ਨਾਲ ਇਹਦੀ ਚੋਣ ਹੈ ਜਿੱਤਾਂਗੇ।
ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਮਾਰਟ ਸਿਟੀ ਪ੍ਰੋਜੈਕਟ ਚੱਲ ਰਿਹਾ ਹੈ, ਜਿਸ ਹੇਠ ਸ਼ਹਿਰ ਦਾ ਵਿਕਾਸ ਅਤੇ ਸੁੰਦਰੀਕਰਨ ਕੀਤਾ ਜਾ ਰਿਹਾ ਹੈ। ਨਿਗਮ ਵੱਲੋਂ ਕੀਤੇ ਜਾ ਰਹੇ ਕੰਮ ਵਧੀਆ ਢੰਗ ਨਾਲ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਪਰ ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਹੈ। ਸ਼ਹਿਰ ਦੇ ਕਈ ਇਲਾਕਿਆਂ ਤੋਂ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਅਤੇ ਢੇਰ ਵੱਧ ਰਹੇ ਹਨ, ਜਿਸ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਸ਼ਹਿਰ ਵਾਸੀਆਂ ਉੱਪਰ ਮੰਡਰਾ ਰਿਹਾ ਹੈ। ਸਾਡੇ ਚੈਨਲ ਨੂੰ ਸ਼ਹਿਰ ਵਾਸੀਆਂ ਦੇ ਫੋਨ ਆ ਰਹੇ ਹਨ ਅਤੇ ਕੁਝ ਥਾਵਾਂ ਜਲਦ ਹੀ ਅਸੀਂ ਕਵਰ ਵੀ ਕਰਾਂਗੇ। ਅੱਠ ਫਰਵਰੀ ਨੂੰ ਸਾਡੀ ਟੀਮ ਨੇ ਲਾਰੈਂਸ ਰੋਡ ਨੂੰ ਕਵਰ ਕੀਤਾ, ਜੋ ਕਿ ਅੰਮ੍ਰਿਤਸਰ ਸ਼ਹਿਰ ਦਾ ਦਿਲ ਅਖਵਾਉਂਦੀ ਹੈ। ਇੱਕ ਪੋਰਸ਼ ਇਲਾਕਾ ਅਤੇ ਪੋਰਸ਼ ਮਾਰਕੀਟ ਨਿਗਮ ਦੀ ਅਣਗਹਿਲੀ ਦਾ ਸ਼ਿਕਾਰ ਹੋ ਰਹੇ ਹਨ। ਨਹਿਰੂ ਸ਼ਾਪਿੰਗ ਕੰਪਲੈਕਸ ਦੀ ਮੇਨ ਐਂਟਰੀ ਤੇ ਹੀ ਕੂੜੇ ਦਾ ਢੇਰ ਵੇਖਣ ਨੂੰ ਮਿਲਦਾ ਹੈ ਅਤੇ ਨਾਲ ਹੀ ਬੀਬੀਕੇ ਡੀਏਵੀ ਕਾਲਜ ਦੇ ਸਾਹਮਣੇ ਜਾ ਰਹੀ ਨਵੀਂ ਸੜਕ ਦੀ ਸ਼ੁਰੂਆਤ ਵਿੱਚ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ। ਇਸ ਤਰ੍ਹਾਂ ਦੇ ਨਾਮੀ ਇਲਾਕਿਆਂ ਤੋਂ ਜੇਕਰ ਕੂੜਾ ਨਹੀਂ ਚੁੱਕਿਆ ਜਾਂਦਾ, ਤਾਂ ਬਾਕੀ ਇਲਾਕਿਆਂ ਦਾ ਹਾਲ ਅਸੀਂ ਸਮਝ ਸਕਦੇ ਹਾਂ।
ਗੱਲ ਹੈ ਜੀ, ਕਹਿਣ ਨੂੰ ਤਾਂ ਸਾਡੀ ਹੈ ਹੋਲੀ ਸਿਟੀ ਔਰ ਦੇਸ਼ ਵਿਦੇਸ਼ 'ਚ ਬਲਕਿ ਸੰਸਾਰ 'ਚ ਨਾਮ ਹੈ, ਹਰਮੰਦਰ ਸਾਹਿਬ ਦੀ ਦੀ ਨਗਰੀ ਹੈ, ਗੁਰੂ ਰਾਮਦਾਸ ਦੀ ਨਗਰੀ ਹੈ, ਤੇ ਹਾਲ ਦੇਖ ਲਓ, ਤੁਸੀਂ ਦੇਖ ਰਹੇ ਹੋ ਕਿ ਕੂੜਾ ਕੀ ਹਾਲ ਹੈ। ਔਰ ਮੇਨ ਮੇਨ ਰੋਡ ਹੈ ਜਿਹੜੀ ਲਾਰੈਂਸ ਰੋਡ, ਜਿਹੜੀ ਸ਼ਹਿਰ ਦੀ ਪੂਰੀ ਮੰਨੀ, ਅੰਮ੍ਰਿਤਸਰ ਦੀ ਮੰਨੀ ਹੋਈ ਸੜਕ ਹੈ। ਔਰ ਇਹ ਮੈਂ ਕਹਿੰਦਾ ਸ਼ਰਮ ਆਣੀ ਚਾਹੀਦੀ ਹੈ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਔਰ ਕਾਰਪੋਰੇਸ਼ਨ ਚਲਾਉਣ ਵਾਲਿਆਂ ਨੂੰ ਕਿ ਇਹ ਸਾਡੀ ਨਗਰੀ ਦਾ ਕੀ ਹਾਲ ਕੀਤਾ। ਇੱਕ ਤਰਫ ਇੰਦੌਰ ਹੈ ਜਿਹੜਾ ਦੇਸ਼ ਦਾ ਨੰਬਰ ਇੱਕ ਸ਼ਹਿਰ ਬਣਿਆ, ਤੇ ਅਸੀਂ ਉਸ ਕੈਟਾਗਰੀ 'ਚ ਕਿਤੇ ਵੀ ਨਹੀਂ ਖ- ਖੜੇ ਹੁੰਦੇ। ਅਸੀਂ ਹੁਣੇ ਦੋ ਤਿੰਨ ਜਣੇ ਇੱਥੇ ਗੱਲ ਕਰ ਰਹੇ ਸਾਂ, ਬਾਈ ਚਾਂਸ ਤੁਸੀਂ ਲੋਕ ਮਿਲ ਗਏ, ਕਿ ਵੀ ਅੰਮ੍ਰਿਤਸਰ ਦਾ ਇਹ ਹਾਲ ਹੈ। ਹਰ ਜਗ੍ਹਾ ਗੱਲ ਤੇ ਮੂੰਹ ਤੇ ਚਰਚਾ ਹੈ ਕਿ ਅੰਮ੍ਰਿਤਸਰ ਸਫਾਈ ਪੱਖੋਂ ਸਭ ਤੋਂ ਲਾਸਟ ਨੰਬਰ ਤੇ ਹੈ। ਔਰ ਮੈਂ ਤਾਂ ਕਹਿੰਦਾ ਕਿ ਸ਼ਰਮ ਆਣੀ ਚਾਹੀਦੀ ਹੈ ਇਸ ਚੀਜ਼ ਨੂੰ ਦੇਖ ਕੇ, ਔਰ ਸਾਡਾ ਆਪਣਾ ਸ਼ਹਿਰੀਆਂ ਦਾ ਫਰਜ਼ ਬਣਦਾ ਕਿ ਇੱਕ ਮੁਹਿੰਮ ਕੱਢਣ ਕਿ ਵੀ ਇਹ ਸਾ- ਘੱਟੋ ਘੱਟ ਅਸੀਂ ਆਪਣਾ ਸ਼ਹਿਰ ਤਾਂ ਸਾਫ਼ ਰੱਖੀਏ। ਬਿਲਕੁਲ ਜੀ, ਅਪੀਲ ਕਿਆ, ਅਸੀਂ ਤਾਂ ਪ੍ਰੋਟੈਸਟ ਕਰਨਾ ਚਾਹੁੰਦਾ। ਮੈਂ ਤਾਂ ਆਪਣੇ ਅ, ਪਾਰਟੀ ਦੇ ਲੋਕਾਂ ਨੂੰ ਵੀ ਕਵਾਂਗਾ ਜਾ ਕੇ ਕਿ ਵੀ ਅੱਜ ਅਸੀਂ ਇਸ ਮੁ- ਇਹਨੂੰ ਮੁਹਿੰਮ ਨੂੰ ਚਲਾਈਏ, ਘੱਟੋ ਘੱਟ ਆਪਣਾ ਸ਼ਹਿਰ ਤਾਂ ਸਾਫ਼ ਰੱਖੀਏ ਕਿ ਦੇਸ਼ ਵਿਦੇਸ਼ 'ਚ ਕੋਈ ਬਾਹਰੋਂ ਆਂਦਾ, ਇਹ ਮੇਨ ਲਾਰੈਂਸ ਰੋਡ ਹੈ, ਉਹ ਦੇਖ ਕੇ ਤਾਂ ਕੀ ਆਪ- ਆਪਣਾ ਇੰਪ੍ਰੈਸ਼ਨ ਲੈ ਕੇ ਜਾਏਗਾ, ਗੁਰੂ ਨਗਰੀ ਦਾ ਕੀ ਇੰਪ੍ਰੈਸ਼ਨ ਲੈ ਕੇ ਜਾਏਗਾ? ਮੇਰੀ ਬੇਨਤੀ ਹੈ ਸਾਰੇ ਲੋਕਾਂ ਨੂੰ ਆਪਣੀ ਆਵਾਜ਼ ਉਠਾਉਣ, ਜਿਹੜਾ ਅ, ਉਹਦਾ ਪੋਰਟਲ ਹੈ ਕਾਰਪੋਰੇਸ਼ਨ ਦਾ, ਉਹਦੇ ਤੇ ਸਾਫ਼ ਸਫਾਈ ਦਾ ਅ, ਦੇ ਬਾਰੇ ਲਿਖਣ, ਇਹੋ ਜਿਹੀ ਫੋਟੋਆਂ ਡਾਲਣ ਔਰ ਇਹਨਾਂ ਨੂੰ ਕੰਨ ਇਹਨਾਂ ਦੇ ਕੰਨਾਂ ਤੇ ਜੂੰ ਜਿਹੜੀ ਬ- ਬੈਠੀ ਹੋਈ ਹੈ ਇਹਨਾਂ ਨੂੰ ਸਰਕੇ, ਤਾਂ ਕਿ ਅੰਮ੍ਰਿਤਸਰ ਸਾਫ਼ ਸਾਫ਼ ਸੁਥਰਾ ਬਣੇ।
ਅਸੀਂ ਇਸ ਵੇਲੇ ਖੜ੍ਹੇ ਹਾਂ ਲਾਰੈਂਸ ਰੋਡ, ਜਿਹੜੇ ਕਿ ਅੰਮ੍ਰਿਤਸਰ ਸ਼ਹਿਰ ਦਾ ਦਿਲ ਕਹਿਲਾਉਂਦੀ ਹੈ।
ਜਿਵੇਂ ਕਿ ਤੁਸੀਂ ਇੱਕ ਸੁਣਿਆ ਰਾਹਗੀਰ ਨੂੰ ਕਿ ਲੋਕੀ ਵਾਕਈ ਪਰੇਸ਼ਾਨ ਹਨ ਕਿ ਲਾਰੈਂਸ ਰੋਡ ਦਾ ਜਿਹੜਾ ਐਂਟਰੀ ਪੁਆਇੰਟ ਹੈ ਕੰਪਲੈਕਸ ਦਾ, ਉਹਦੇ ਉੱਤੇ ਇਹ ਹਾਲ ਹੈ ਕਿ ਸਟਾਰਟਿੰਗ ਦੇ ਵਿੱਚ ਹੀ ਕੂੜੇ ਦੇ ਢੇਰ ਹਨ। ਲੋਕੀ ਕੀ ਵੇਖਦੇ ਹਨ, ਬਾਇਰ ਕੀ ਵੇਖਦਾ ਹੈ ਔਰ ਸ਼ਾਪਕੀਪਰ ਜਿਹੜੇ ਨੇ ਉਹ ਤਾਂ ਵੈਸੇ ਹੀ ਤੰਗ ਨੇ ਕਿ ਕਾਰਪੋਰੇਸ਼ਨ ਕੀ ਕਰਦੀ ਪਈ ਹੈ। ਸ਼ਹਿਰ ਚੋਂ ਕਈ ਜਗ੍ਹਾ ਤੋਂ ਲਿਫਟਿੰਗ ਨਹੀਂ ਹੋ ਰਹੀ ਔਰ ਇਹ ਖਬਰਾਂ ਸਾਨੂੰ ਮਿਲਦੀਆਂ ਪਈਆਂ ਹਨ। ਅਸੀਂ ਪਹਿਲੇ ਵੀ ਲਗਾਤਾਰ ਖਬਰਾਂ ਸਾਫ਼ ਸਫਾਈ ਨੂੰ ਲੈ ਕੇ ਲਗਾਈਆਂ ਹਨ ਕਿ ਹਰਮੰਦਰ ਸਾਹਿਬ ਦੀ ਨਗਰੀ, ਗੁਰੂ ਰਾਮਦਾਸ ਦੀ ਨਗਰੀ, ਜਿਵੇਂ ਤੁਸੀਂ ਸੁਣਿਆ ਹੈ, ਹੋਰ ਵੀ ਰਿਲੀਜੀਅਸ ਪਲੇਸਿਸ ਇੱਥੇ ਹੈਗੇ ਨੇ ਜਿੱਥੇ ਕਿ ਟੂਰਿਸਟ ਆਉਂਦਾ ਹੈ। ਅਸੀਂ ਕੀ ਇੰਪ੍ਰੈਸ਼ਨ ਉਹਨਾਂ ਨੂੰ ਦਿੰਦੇ ਹਾਂ ਔਰ ਉਹ ਕੀ ਇੰਪ੍ਰੈਸ਼ਨ ਲੈ ਕੇ ਜਾਂਦੇ ਹਨ। ਉਮੀਦ ਕਰਦੇ ਹਾਂ ਕਿ ਥੋੜ੍ਹਾ ਜਿਹਾ ਕਾਰਪੋਰੇਸ਼ਨ ਧਿਆਨ ਇਸ ਵੱਲ ਦੇਵੇ ਕਿ ਲਿਫਟਿੰਗ ਪ੍ਰੋਪਰ ਹੋਵੇ ਜਾਂ ਇਹ ਡੰਪ ਜਿਹੜਾ ਹੈਗਾ ਲਾਰੈਂਸ ਰੋਡ ਵਾਲਾ, ਇਹ ਡੰਪ ਹੀ ਗਲਤ ਜਗ੍ਹਾ ਤੇ ਲਾਇਆ ਹੋਇਆ ਹੈ। ਐਂਟਰੀ ਪੁਆਇੰਟ ਦੇ ਉੱਤੇ ਕਦੇ ਡੰਪ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਬੰਦੇ ਵਿੱਚ ਕੂੜਾ ਸੁੱਟਦੇ ਨੇ ਉਹ ਤੇ ਸੁੱਟਦੇ ਨੇ, ਲੇਕਿਨ ਜੋ ਲੋਕ ਬਾਹਰ ਸੁੱਟਦੇ ਨੇ ਉਹਨੂੰ ਚੁੱਕ ਕੇ ਅੰਦਰ ਕੋਈ ਨਹੀਂ ਸੁੱਟਦਾ। ਉਮੀਦ ਕਰਦੇ ਹਾਂ ਕਿ ਥੋੜ੍ਹਾ ਧਿਆਨ ਦੇ ਕਾਰਪੋਰੇਸ਼ਨ ਕਿ ਸ਼ਹਿਰ ਅਗਰ ਵਧੀਆ ਬਣਾ ਰਹੇ ਨੇ, ਸਮਾਰਟ ਸਿਟੀ ਪ੍ਰੋਜੈਕਟ ਚੱਲ ਰਿਹਾ ਹੈ ਤੇ ਸਮਾਰਟ ਸਿਟੀ ਵਾਕਈ ਬਣੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, Amritsar।
Shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ ਦਸ ਫਰਵਰੀ ਦਿਨ ਸ਼ਨੀਵਾਰ ਅਤੇ ਗਿਆਰਾਂ ਫਰਵਰੀ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਕੇ ਬਾਕੀ ਰਹਿੰਦੇ ਐਲੀਜੀਬਲ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਇਸ ਸੰਬੰਧੀ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਘਰ ਘਰ ਜਾ ਕੇ ਵੋਟਾਂ ਦੀ ਰਜਿਸਟ੍ਰੇਸ਼ਨ ਕਰਨ ਤਾਂ ਜੋ ਕੋਈ ਵੀ ਵੋਟਰ ਵੋਟ ਬਣਾਉਣ ਤੋਂ ਵਾਂਝਾ ਨਾ ਰਹੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਹਾਜ਼ਰੀ ਭਰੀ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਈ ਮੁੱਦਿਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਸ਼ੋਰ ਕਰ ਰਹੇ ਹਾਂ, ਚੀਕ ਰਹੇ ਹਾਂ, ਪੁਕਾਰ ਰਹੇ ਹਾਂ, ਦੁਨੀਆ ਭਰ ਦੇ ਵਿੱਚ ਸਾਰੇ ਦੇਖ ਹੀ ਰਹੇ ਆ, ਪਰ ਇਹਦੇ ਬਾਵਜੂਦ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈ ਤੇ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ। ਕੌਮ ਦਾ ਇਹ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਮੁੱਦਾ ਜਿਹੜਾ ਹੈਗਾ, ਇਹ ਸਰਕਾਰਾਂ ਨੂੰ ਹੱਲ ਕਰਨਾ ਚਾਹੀਦਾ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਸਿਵਲ ਲਾਈਨ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ ਦੋ ਚੋਰੀ ਦੀਆਂ ਐਕਟਿਵਾ ਬਰਾਮਦ ਕੀਤੀਆਂ ਗਈਆਂ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਜ਼ੋਨ ਤਿੰਨ ਦੀ ਪੁਲਿਸ ਵੱਲੋਂ ਦਸ ਦਿਨਾਂ ਵਿੱਚ ਪੇਸ਼ਾਵਰਨਾ ਮਾੜੇ ਅਨਸਰਾਂ ਤੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦੇ ਹੋਏ ਇਕਿਆਸੀ ਵਿਅਕਤੀ ਕਾਬੂ ਕੀਤੇ ਗਏ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਕਰਮੋ ਦਿਓੜੀ ਚੌਂਕ ਮਾਰਕੀਟ ਐਸੋਸੀਏਸ਼ਨ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕੀਤੇ ਜਾ ਰਹੇ ਕੰਮਾਂ ਦੀ ਚੇਅਰਮੈਨ ਗਿਨੀ ਭਾਟੀਆ ਤੇ ਪ੍ਰਧਾਨ ਨਰਿੰਦਰ ਸਿੰਘ ਰਤਨ ਵੱਲੋਂ ਤਿਆਰ ਕੀਤੀ ਗਈ ਡਾਇਰੈਕਟਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਹੱਥੋਂ ਰਿਲੀਜ਼ ਕਰਵਾਈ ਗਈ। ਉਹਨਾਂ ਕਿਹਾ ਕਿ ਨਸ਼ਿਆਂ ਖਿਲਾਫ ਮੁਹਿੰਮ ਨੂੰ ਕਰਮੋ ਦਿਓੜੀ ਚੌਂਕ ਐਸੋਸੀਏਸ਼ਨ ਵੀ ਹਰ ਪੱਖੋਂ ਸਹਿਯੋਗ ਕਰੇਗੀ ਅਤੇ ਲੋਕਾਂ ਨੂੰ ਵੀ ਨਸ਼ਿਆਂ ਖਿਲਾਫ ਜਾਗਰੂਕ ਕਰਦੀ ਰਹੇਗੀ।
ਅੱਜ ਸਾਡੀ ਕਰਮਾ ਚੌਂਕ ਕਲੋਥ ਐਸੋਸੀਏਸ਼ਨ ਦੀ ਸਾਡੀ ਇੱਕ ਡਾਇਰੈਕਟਰੀ ਬਣੀ ਹੈ, ਜਿਹਦੇ ਵਿੱਚ ਸਾਰੇ ਸਾਡੇ ਬਾਏ ਨੇਮ ਸਾਰੇ ਆਪਣੇ ਮੈਂਬਰਾਂ ਦੇ ਉਹਦੇ ਨੰਬਰ ਦਿੱਤੇ ਹੁੰਦੇ ਆ। ਨਾਲ ਅਸੀਂ ਜਿਹੜਾ ਜਿਹੜਾ ਅੱਛਾ ਕੰਮ ਕਰਦੇ ਹਾਂ, ਉਹਦੀ ਸਾਡੀ ਪੂਰੀ ਡਾਇਰੈਕਟਰੀ ਬਣਦੀ ਹੈ। ਉਹਦੇ ਵਿੱਚ ਅੱਜ ਮੇਰੇ ਨਾਲ ਮੇਰੇ ਪ੍ਰਧਾਨ ਨਰਿੰਦਰ ਸਿੰਘ ਜੀ ਔਰ ਨਾਲ ਸੈਕਟਰੀ ਆਪਣੇ ਸ਼ਾਸਤਰੀ ਮਾਰਕੀਟ ਤੋਂ ਸੰਦੀਪ ਮਹਿਰਾ ਜੀ ਔਰ ਆਪਣੇ ਗੁਰੂ ਬਾਜ਼ਾਰ ਤੋਂ, ਕਰਮੜੀ ਚੌਂਕ ਤੋਂ ਸਾਰਾ ਆਪਣਾ ਵਫਦ ਨਾਲ ਆਇਆ। ਅੱਜ ਅਸੀਂ ਸਾਹਿਬ ਕੋਲੋਂ ਡਾਇਰੈਕਟਰੀ ਰਿਲੀਜ਼ ਕਰਾਈ ਹੈ। ਉਹਦੇ 'ਚ ਸਾਡਾ ਇੱਕ ਮੈਸੇਜ ਬੜਾ ਅੱਛਾ ਜਾਂਦਾ ਕਿ ਸਰ ਦੀ ਫੋਟੋ ਦੇ ਨਾਲ ਅਸੀਂ ਨੋ ਡਰੱਗਸ, ਕਿ ਡਰੱਗਸ ਲਈ ਅਸੀਂ ਆਪਣੇ ਕਮਿਸ਼ਨਰ ਸਾਹਿਬ ਨੂੰ ਪੂਰੀ ਸਪੋਰਟ, ਭੁੱਲਰ ਸਾਹਿਬ ਜੋ ਆਪਣੇ ਆਏ ਨੇ ਇੱਥੇ, ਉਹਨਾਂ ਨੇ ਪੂਰੀ ਨੱਥ ਪਾਈ ਦੀ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸਾਡੀ ਇੱਕ ਐਸੋਸੀਏਸ਼ਨ ਆ ਜਿਹੜੀਆਂ ਖਾਲੀ ਕੱਪੜੇ ਦਾ ਕੰਮ ਨਹੀਂ ਕਰਦੀਆਂ, ਸਾਰਾ ਕੁਛ ਕਰਦੀਆਂ। ਜੋ ਸਾਡੇ ਆਸ-ਪਾਸ ਜਿਸ ਤਰ੍ਹਾਂ ਸਾਨੂੰ ਇੱਕ ਹਦਾਇਤ ਹੁੰਦੀ ਹੈ ਆਪੋ 'ਚ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੋਈ ਸਾਡੇ ਕੋਲ ਗਲਤ ਕੰਮ ਕੋਈ ਅਨਸਰ ਨਜ਼ਰ ਆਉਂਦਾ ਹੋਏ, ਉਹਦੇ ਲਈ ਵੀ ਆਪਾਂ ਇਨਫੋਰਮੇਸ਼ਨ ਦੇਣ 'ਚ ਆਪਣੇ ਮਨ 'ਚ ਤਾਰਾ ਰੱਖੀਏ। ਅਸੀਂ ਤਾਂ ਸਾਡੀ ਕਿਰਪਾ ਇਹੀ ਹੈ ਕਿ ਬਾਬਾ ਜੀ ਮਿਹਰ ਰੱਖਣ, ਬਾਬਾ ਦੀਪ ਸਿੰਘ ਦੀ ਕਿਰਪਾ ਰਹੇ, ਜਿਹੜੀ ਨਸ਼ੇ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਚਲਾਈ ਹੈ ਕਮਿਸ਼ਨਰ ਸਾਹਿਬ ਨੇ, ਉਹਨੂੰ ਹੁੰਗਾਰਾ ਪੂਰਾ ਲੱਗੇ ਔਰ ਜਿਹੜੀ ਯੂਥ ਪੀੜ੍ਹੀ ਹੈ, ਨਵੀਂ ਪੀੜ੍ਹੀ ਹੈ, ਉਹ ਗੇਮਾਂ ਵਾਲੇ ਪਾਸੇ ਲੱਗੇ ਤਾਂ ਜੋ ਇਹ ਨਸ਼ੇ ਤੋਂ ਪਰਹੇਜ਼ ਕਰ ਸਕੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਂਕ ਕਰਮੇ ਡੋਰੀ ਮਾਰਕੀਟ ਐਸੋਸੀਏਸ਼ਨ ਵੱਲੋਂ ਜਿਹੜੀ ਕਿ ਡਾਇਰੈਕਟਰੀ ਹੈ, ਉਹ ਰਿਲੀਜ਼ ਕੀਤੀ ਗਈ ਹੈ ਤੇ ਜਿਹਦੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਮੁਲਾਕਾਤ ਕਰਦਿਆਂ ਉਹਨਾਂ ਦੇ ਸ਼ੁਭ ਹੱਥਾਂ ਦੇ ਨਾਲ ਇਹ ਡਾਇਰੀ ਜਿਹੜੀ ਰਿਲੀਜ਼ ਹੋਈ ਹੈ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਨਸ਼ੇ ਦੀ ਤਾਦਾਦ ਵੱਧ ਰਹੀ ਹੈ, ਉਹਨੂੰ ਜੜ੍ਹ ਤੋਂ ਖਤਮ ਕਰਨ ਲਈ ਜੋ ਉਪਰਾਲੇ ਕੀਤੇ ਜਾ ਰਹੇ ਨੇ, ਉਸ ਸਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਸ਼ਲਾਘਾ ਵੀ ਕੀਤੀ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਦਸ ਫਰਵਰੀ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸ਼੍ਰੀ ਟਾਲਾ ਸਾਹਿਬ, ਪਿੰਡ ਚੱਬਾ, ਤਰਨਤਾਰਨ ਰੋਡ ਵਿਖੇ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਸਮੂਹ ਸੰਗਤਾਂ ਦੇ ਸਹਿਯੋਗ ਅਤੇ ਬਾਬਾ ਸੋਗਾ ਸਿੰਘ ਜੀ, ਮੌਜੂਦਾ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਮਾਗਮ ਦਾ ਲਾਈਵ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਨੌਂ ਸੌ ਅਠਾਨਵੇਂ ਉੱਪਰ ਕੀਤਾ ਜਾਵੇਗਾ।
ਸੰਗਤ ਨੂੰ ਬੇਨਤੀ ਹੈ ਕਿ ਇਹ ਅਸਥਾਨ ਬਹੁਤ ਹੀ ਮਹਾਨ ਅਸਥਾਨ ਹੈ। ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਦਾ ਘਮਸਾਨ ਦਾ ਯੁੱਧ ਹੋਇਆ।
ਅਤੇ ਜਹਾਨ ਖਾਨ ਦੇ ਨਾਲ ਸਾਂਝਾ ਵਾਰ ਹੋਇਆ। ਬਾਬਾ ਜੀ ਜਹਾਨ ਖਾਨ ਸਦਾ ਹੀ ਧਰਤੀ ਤੇ ਸੌਂ ਗਏ, ਉਹਨਾਂ ਦੀ ਮੌਤ ਹੋ ਗਈ। ਬਾਬਾ ਜੀ ਇਸ ਸਥਾਨ ਤੋਂ ਸੀਸ ਤਲੀ ਤੇ ਰੱਖ ਕੇ ਲੜਦੇ ਹੋਏ ਜ਼ਾਲਮਾਂ ਨੂੰ ਭਾਜ ਪਾਈ ਅਤੇ ਹਰਿਮੰਦਰ ਸਾਹਿਬ ਨੂੰ ਯਾਦ ਕਰਵਾ ਕੇ ਸਿੱਧੀ ਪ੍ਰਾਪਤ ਕੀਤੀ। ਇਹ ਅਸਥਾਨ ਬਹੁਤ ਹੀ ਮਹਾਨ ਅਸਥਾਨ ਹੈ। ਇਸ ਸਥਾਨ 'ਤੇ ਐਤਵਾਰ ਨੂੰ ਬੜੇ ਵੱਡੇ ਪੱਧਰ ਤੇ ਚੁਪਹਿਰੇ ਦਾ ਪਾਠ ਹੁੰਦਾ ਹੈ। ਸੰਗਤਾਂ ਬੜੀਆਂ ਹੀ ਦੇਸਾਂ ਵਿਦੇਸਾਂ ਤੋਂ ਆਣ ਕੇ ਇੱਥੇ ਨਤਮਸਤਕ ਹੁੰਦੀਆਂ ਹਨ। ਸੰਗਤਾਂ ਨੂੰ ਬੇਨਤੀ ਹੈ, ਦਸ ਫਰਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਆਪ ਸਾਰੀਆਂ ਹੀ ਸੰਗਤਾਂ ਹੁੰਮ ਹੁਮਾ ਕੇ ਪਰਿਵਾਰਾਂ ਸਮੇਤ ਇੱਥੇ ਹਾਜ਼ਰੀ ਭਰੋ।
ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਪਵਿੱਤਰ ਸਥਾਨ ਸ਼ਹੀਦੀ ਸਥਾਨ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਦਸ ਫਰਵਰੀ ਨੂੰ ਬੜੀ ਸ਼ਰਧਾ ਭਾਵਨਾ ਨਾਲ ਬਾਬਾ ਜੀ ਦਾ ਸ਼ਹੀਦੀ ਸਮਾਗਮ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਗਾਂ ਵਾਲਿਓ, ਇਸ ਸਮਾਗਮ ਵਿੱਚ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰੋ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਦਸ ਫਰਵਰੀ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਹੀ ਮੁੱਖ ਸੇਵਾਦਾਰ ਬਾਬਾ ਦਰਸ਼ਨ ਸਿੰਘ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। Amritsar fastway khabarnama ਲਈ ਰਕੇਸ਼ ਕੁਮਾਰ।
ਸਿਵਲ ਪਸ਼ੂ ਹਸਪਤਾਲ ਵੇਰਕਾ ਵਿਖੇ ਵੈਟਰਨਰੀ ਅਫਸਰ ਡਾਕਟਰ ਮਨਜੋਤ ਸਿੰਘ ਰੰਧਾਵਾ ਵੱਲੋਂ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਨਾਗਪਾਲ, ਅਸਿਸਟੈਂਟ ਡਾਇਰੈਕਟਰ ਅਤੇ doctor Amarpreet Singh Pannu, senior veterinary ਅਫਸਰ ਹਲਕਾ ਅਟਾਰੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਕੈਂਪ ਵਿੱਚ ਕਿਸਾਨਾਂ ਨੂੰ ਪਸ਼ੂਆਂ ਦੀਆਂ ਬਿਮਾਰੀਆਂ ਦੀ ਰੋਕਥਾਮ, ਸਾਂਭ ਸੰਭਾਲ, ਵੈਕਸੀਨ, ਟੀਕਾਕਰਨ, ਨਸਲ ਸੁਧਾਰ ਸੰਬੰਧੀ ਗਰਭਦਾਨ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਅਤੇ ਕਿਸਾਨਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ।
ਦੇਖੋ, ਇਹਦੀ ਸ਼ੁਰੂਆਤ ਕੀਤੀ ਗਈ ਵੀ ਕੈਂਪ ਤੋਂ ਜਿਹੜੇ ਫਾਰਮਰ ਸਾਡੇ ਕੋਲੇ ਆ ਕੇ ਦਵਾਈ ਲੈ ਕੇ ਗਏ ਨੇ, ਉਹ ਜਦੋਂ ਜਾ ਕੇ ਆਪਣੇ ਲਾਗੇ ਵਾਲੇ ਹੋਰ ਫਾਰਮਰਾਂ ਨੂੰ ਦੱਸਦੇ ਨੇ ਵੀ ਕੋਈ ਸਰਕਾਰੀ ਦਵਾਈ, ਕੋਈ ਮੁਫਤ ਦਵਾਈ ਜਿਹੜੀ ਆਈ ਹੈ, ਤੇ ਸਾਨੂੰ ਜਿਹੜੀ ਦਵਾਈ ਨੂੰ ਪੈਨੀਟ੍ਰੇਟ ਕਰਨਾ ਪਿੰਡਾਂ ਦੇ ਵਿੱਚ ਥੋੜ੍ਹਾ ਸੌਖਾ ਹੋ ਜਾਂਦਾ ਹੈ। ਬਾਕੀ ਹੁਣ ਇਸ ਤੋਂ ਬਾਅਦ ਸਾਡਾ ਜਿਹੜਾ ਅਸੀਂ ਡੋਰ ਸਟੈਪ ਤੇ ਜਾ ਕੇ ਇਹਦੀ ਡਿਲੀਵਰੀ ਦੇਣੀ ਹੈ। ਇਹ ਡੀਵਰਮਰ ਆਇਆ, ਪੇਟ ਦੇ ਕੀੜੇ ਦੀ ਦਵਾਈ ਆਈ, ਜੋ ਕਿ ਬਿਲਕੁਲ ਮੁਫਤ ਆਈ ਹੈ। ਉਹਦੀ ਜਿਹੜੀ ਸ਼ੁਰੂਆਤ ਹੈ ਉਹ ਅੱਜ ਤੋਂ ਕੀਤੀ ਗਈ ਹੈ। ਇਹਦੇ ਵਿੱਚ ਸਾਡੇ ਕੋਲੇ ਵੀਹ ਤੋਂ ਪੱਚੀ ਕਿਸਾਨ ਜਿਹੜੇ ਸੀ ਆਏ ਸੀ, ਜਿਨ੍ਹਾਂ ਨੂੰ ਦਵਾਈ ਵੀ ਦਿੱਤੀ ਗਈ ਅਤੇ ਬਾਕੀ ਜਿਹੜੀਆਂ ਬਿਮਾਰੀਆਂ ਦੇ ਰੋਕਥਾਮ ਵਾਸਤੇ ਵੀ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਦਾ ਬਿਹਤਰ ਖਾਣ ਪੀਣ ਬਾਰੇ ਵੀ ਉਹਨਾਂ ਨੂੰ ਦੱਸਿਆ ਗਿਆ।
ਅੱਜ ਅਸੀਂ ਵੇਰਕਾ ਹਸਪਤਾਲ ਦੇ ਵਿੱਚ ਇੱਕ ਕੈਂਪ ਲਾਇਆ ਹੈ, ਜਿਸ ਵਿੱਚ ਅਸੀਂ ਮੁਫਤ ਪੇਟ ਦੇ ਕੀੜਿਆਂ ਦੀ ਦਵਾਈ ਵੱਡੇ ਪਸ਼ੂਆਂ ਲਈ, ਗਾਵਾਂ ਮੱਝਾਂ ਲਈ, ਛੋਟੇ ਜਿਹੜੇ ਜਾਨਵਰ ਆ, ਜਿਵੇਂ ਕਿ ਵੱਛੀਆਂ, ਕੱਟੀਆਂ, ਕੱਟੇ, ਉਹਨਾਂ ਲਈ ਵੀ ਦਿੱਤੀ ਆ। ਇਹ ਦਵਾਈ ਬਿਲਕੁਲ ਫ੍ਰੀ ਹੈ, ਇਹਦੀ ਪਰਚੀ ਫੀਸ ਤੱਕ ਵੀ ਕੋਈ ਕੋਈ ਨਹੀਂ ਹੈਗੀ। ਤੇ ਅਸੀਂ ਬੇਨਤੀ ਕਰਾਂਗੇ ਕਿਸਾਨ ਵੀਰਾਂ ਨੂੰ ਕਿ ਜਿਹਨੂੰ ਕੋਈ ਵੇਰਕੇ ਹਲਕੇ 'ਚ ਜਾਂ ਕਿਤੇ ਵੀ ਲੋੜ ਹੈ, ਅੰਮ੍ਰਿਤਸਰ ਦੇ ਵਿੱਚ ਹਰ ਸਾਰੇ ਹਸਪਤਾਲਾਂ ਦੇ ਵਿੱਚ ਦਵਾਈ ਆਈ ਆ, ਅੰਮ੍ਰਿਤਸਰ ਕਿ ਸਾਰੇ ਪੰਜਾਬ 'ਚ ਹੀ ਆਈ ਆ। ਆਪਣੇ ਹਸਪਤਾਲ ਜਾਓ, ਇਹ ਦਵਾਈ ਲਓ, ਇਹ ਫ੍ਰੀ ਦਵਾਈ ਆ ਤੇ ਪੇ- ਪੇਟ ਦੇ ਕੀੜਿਆਂ ਦੀ ਦਵਾਈ ਆ, ਜਿਹੜੀ ਕਿ ਘੱਟ ਤੋਂ ਘੱਟ ਚਾਰ ਪੰਜ ਮਹੀਨੇ ਬਾਅਦ ਜ਼ਰੂਰ ਦੇਣੀ ਚਾਹੀਦੀ ਪਸ਼ੂਆਂ ਨੂੰ।
ਸਾਨੂੰ ਜੀ ਪਹਿਲੋਂ ਤੇ ਬੜੀ ਸਮੱਸਿਆ ਆਈ ਆ ਇਹ ਹਸਪਤਾਲ ਬੰਦ ਹੋਣ ਕਰਕੇ, ਤੇ ਹੁਣ ਇਹ ਹਸਪਤਾਲ ਸਰਕਾਰ ਨੇ ਚਾਲੂ ਕਰਾਤਾ ਤੇ ਹੁਣ ਆਪਣਾ ਰੰਧਾਵਾ ਸਾਹਿਬ ਡਾਕਟਰ ਜਿਹੜੇ ਆਏ ਨਵੇਂ, ਬਹੁਤ ਵਧੀਆ ਬੰਦਿਆਂ ਨੇ ਜਦੋਂ ਦੇ ਆਏ ਆ, ਉਹਦੇ ਪਿੰਡ ਦੇ ਪਿੰਡ ਪਿੰਡ 'ਚ ਫਿਰ ਕੇ ਇਹ ਦਵਾਈਆਂ ਟੀਕੇ ਜਿਹੜੇ ਨੇ, ਜਿਹੜੀ ਪਸ਼ੂਆਂ ਨੂੰ ਬਿਮਾਰੀ ਚੱਲੀ ਆ ਮੂੰਹ ਖੁਰ ਦੀ, ਤੇ ਕਾਫੀ ਲੋਕਾਂ ਦਾ ਇਹ ਨੁਕਸਾਨ ਵੀ ਹੋਇਆ, ਇਹ ਮਤਲਬ ਡੰਗਰਾਂ ਦਾ ਦੁੱਧ ਜਿਹੜਾ ਸੁੱਕ ਗਿਆ, ਤੇ ਹੁਣ ਇਹਨਾਂ ਘਰ ਘਰ ਫਿਰ ਕੇ ਜਾ ਕੇ ਟੀਕੇ ਲਾਉਣ ਡਏ ਨੇ। ਇਹ ਜਦੋਂ ਫੋਨ ਕਰੀਏ ਇਹ ਨਾ ਨਹੀਂ ਕਰਦੇ, ਬਹੁਤ ਵਧੀਆ ਚੰਗੇ ਇਨਸਾਨ ਡਾਕਟਰ ਨੇ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਰੋਜ਼ਾਨਾ ਕਾਰਜਕ੍ਰਮ ਸੱਤ ਵਜੇ ਤੋਂ ਸਾਢੇ ਸੱਤ ਵਜੇ ਤੱਕ ਹੋ ਰਹੇ ਹਨ। ਇਸ ਮੌਕੇ ਪ੍ਰਧਾਨ ਵਿਕਰਮ ਸ਼ਰਮਾ ਦੀ ਪ੍ਰਧਾਨਗੀ ਹੇਠ ਡਾਕਟਰ ਅਸ਼ਵਨੀ ਮਨਨ ਕੋਟ ਖਾਲਸਾ ਵਾਲਿਆਂ ਨੇ ਸਤਕੀਰਤਨ ਕੀਤਾ। ਬਾਈ ਫਰਵਰੀ ਨੂੰ ਫਾਸਟਵੇ ਦੇ ਚੈਨਲ ਨੰਬਰ ਨੌਂ ਸੌ ਅਠਾਨਵੇਂ ਉੱਪਰ ਲਾਈਵ ਪ੍ਰਸਾਰਣ ਕੀਤਾ ਜਾਵੇਗਾ। ਮਹਾਨ ਸਿੱਖ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੀ ਯਾਦ ਵਿੱਚ ਉਹਨਾਂ ਦੇ ਇੱਕ ਸੌ ਅਠੱਤਰਵੇਂ ਸ਼ਹੀਦੀ ਦਿਵਸ ਮੌਕੇ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਸਮਾਗਮ ਦਸ ਫਰਵਰੀ ਨੂੰ ਇੰਡੀਆ ਗੇਟ ਨਾਰਾਇਣਗੜ੍ਹ ਅਤੇ ਅਟਾਰੀ ਵਿਖੇ ਕਰਵਾਇਆ ਜਾ ਰਿਹਾ ਹੈ। ਉਕਤ ਜਾਣਕਾਰੀ ਵਧੀਕ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਮਜੀਤ ਕੌਰ ਵੱਲੋਂ ਦਿੱਤੀ ਗਈ। ਭਾਰਤ ਦੀਆਂ ਪ੍ਰਮੁੱਖ ਮਜ਼ਦੂਰ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦੇਸ਼ ਵਿਆਪੀ ਮਜ਼ਦੂਰ ਹੜਤਾਲ ਅਤੇ ਪੇਂਡੂ ਬੰਦ ਦੇ ਸੱਦੇ ਸੰਬੰਧੀ ਏਕਤਾ ਭਵਨ ਪੁਤਲੀਘਰ ਵਿਖੇ ਅੰਮ੍ਰਿਤਸਰ ਦੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝੀ ਮੀਟਿੰਗ ਅਤੇ ਪ੍ਰੈਸ ਕਾਨਫਰੰਸ ਕੀਤੀ ਗਈ। ਪੰਜਾਬ ਇੰਟੈਕ ਦੇ ਡਿਪਟੀ ਜਨਰਲ ਸਕੱਤਰ ਅਮਰਜੀਤ ਸਿੰਘ ਆਸਰ, ਪੰਜਾਬ ਇੰਟੈਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ, ਹਿੰਦ ਮਜ਼ਦੂਰ ਸਭਾ ਪੰਜਾਬ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਬਾਵਾ ਅਤੇ ਸੀਟੀਯੂ ਪੰਜਾਬ ਦੇ ਆਗੂ ਜਗਤਾਰ ਸਿੰਘ ਕਰਮਪੁਰਾ ਨੇ ਮੁੱਖ ਤੌਰ ਤੇ ਸੰਬੋਧਨ ਕੀਤਾ। ਬੁਲਾਰਿਆਂ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਦੇਸ਼ ਵਿਆਪੀ ਹੜਤਾਲ ਅਤੇ ਪੇਂਡੂ ਬੰਦ ਦੀ ਸਫਲਤਾ ਲਈ ਤਿਆਰੀਆਂ ਅੰਮ੍ਰਿਤਸਰ ਵਿੱਚ ਮੁਕੰਮਲ ਕੀਤੀਆਂ ਜਾ ਚੁੱਕੀਆਂ ਹਨ।
ਸੋਲਾਂ ਫਰਵਰੀ ਨੂੰ ਭਾਰਤ ਦੀਆਂ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਦੀਆਂ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਤੇ ਕਿਸਾਨ ਵਿਰੋਧੀ ਨੀਤੀਆਂ ਦੇ ਖਿਲਾਫ ਭਾਰਤ ਬੰਦ ਆ।
ਚੰਦ ਚੌਦਾਂ ਛੇ ਬਾਈ ਵੀ ਰਾਣਾ ਫੈਡਰੇਸ਼ਨ ਵੱਲੋਂ, ਮਤਲਬ ਕਿ ਜਿਹੜੀ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਪੰਜਾਬ ਦੇ ਵਿੱਚ ਆਲ ਇੰਡੀਆ ਦੇ ਜਿਹੜੀ ਸਟ੍ਰਾਈਕ ਹੋ ਰਹੀ ਆ, ਉਹਦਾ ਮੁਲਾਜ਼ਮਾਂ ਵੱਲੋਂ ਫੁੱਲ ਇਹਨਾਂ ਨੂੰ ਸਮਰਥਨ ਆ।
ਉਦਾਹਰਨ ਦੇ ਵਜੋਂ ਦੁੱਧ ਹੀ ਉਸ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਦੇਸ਼ ਵਿੱਚ ਦੁੱਧ ਨਹੀਂ ਲਿਆਉਣਗੇ, ਸਬਜ਼ੀਆਂ ਨਹੀਂ ਲਿਆਉਣਗੇ, ਭਗਤਾਂ ਵਾਲਾ ਅਨਾਜ ਮੰਡੀ ਦੇ ਆੜ੍ਹਤੀਆਂ ਨੇ ਵੀ ਐਲਾਨ ਕਰ ਦਿੱਤਾ ਆ।
ਸੋਲਾਂ ਤਰੀਕ ਦੀ ਜਿਹੜੀ ਬੰਦ ਦੀ ਹੜਤਾਲ ਆ, ਉਹ ਸੈਂਟਰ ਦੀਆਂ ਸਾਰੀਆਂ ਟ੍ਰੇਡ ਯੂਨੀਅਨਾਂ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਜਿਹੜਾ ਵਾ ਉਹ ਕੀਤੀਆਂ ਜਾ ਰਹੀਆਂ ਔਰ ਦੋਵਾਂ ਦਾ ਮੰਗ ਚਾਰਟ ਜਿਹੜਾ ਵਾ ਉਹ ਇਕੱਠਾ ਕਰ ਦਿੱਤਾ ਗਿਆ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਛੇ ਸੌ ਉਣੱਤਰਵਾਂ ਜਯੰਤੀ ਮਹਾ ਉਤਸਵ ਗਿਆਰਾਂ ਫਰਵਰੀ ਨੂੰ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ ਮਹੰਤ ਆਨੰਦ ਦਾਸ ਜੀ ਦੀ ਅਗਵਾਈ ਹੇਠ ਮਨਾਇਆ ਜਾਵੇਗਾ ਅਤੇ ਨੌਂ ਫਰਵਰੀ ਨੂੰ ਸ਼ੋਭਾ ਯਾਤਰਾ ਕੱਢੀ ਜਾਵੇਗੀ। ਮਹੰਤ ਸ਼੍ਰੀ ਆਨੰਦ ਦਾਸ ਜੀ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਗਿਆਰਾਂ ਫਰਵਰੀ ਨੂੰ ਹੋਣ ਵਾਲੇ ਸਮਾਗਮ ਦਾ ਸਿੱਧਾ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਨੌਂ ਸੌ ਅਠਾਨਵੇਂ ਉੱਪਰ ਕੀਤਾ ਜਾਵੇਗਾ।
सतगुरु श्री बाबा लाल दयाल जी महाराज का जयंती महोत्सव गद्दी श्री बाबा लाल दयाल जी चौक कर्मा Amritsar में बड़ी धूमधाम से ग्यारह फरवरी को मनाया जाएगा। उस संबंध में एक विशाल शोभा यात्रा नौ फरवरी को प्रातः ग्यारह बजे गद्दी परिसर से निकाली जाएगी, जो कि गद्दी परिसर कर्मा ड्योढ़ी चौक से आरंभ होगी। कटरा जयमल सिंह, फरीद का चौक, सुभाष जूस बार के आगे से हाल गेट के अंदर बग्गियाला कटरा, रामबाग से होते हुए बग्गियाला कटरा, बिजली वाला चौक, टाउन हॉल चौक से फिर कटरा जयमल सिंह कर्मा ड्योढ़ी में समापन होगी। ग्यारह फरवरी को प्रातः दस बजे बाबा लाल दयाल जी महाराज का पंचामृत स्नान होगा। अटूट भंडारा सारा दिन चलेगा। संकीर्तन प्रवचन सारा दिन चलेगा। रात्रि बारह बजे आरती होगी, अरदास होगी, उसके बाद प्रसाद वितरण किया जाएगा। आतिशबाजी भक्तजन करेंगे। सभी सेवकों से अनुरोध है कि बढ़ चढ़ कर हिस्सा लें।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਪੂਜਯ ਮਾਤਾ ਲਾਲ ਦੇਵੀ ਜੀ ਦੇ ਇੱਕ ਸੌ ਇੱਕਵੇਂ ਜਨਮ ਉਤਸਵ ਦੇ ਸੰਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸੀਆਈਏ ਸਟਾਫ ਦੋ ਨੇ ਕੀਤਾ ਇੱਕ ਨਸ਼ਾ ਤਸਕਰ ਨੂੰ ਕਾਬੂ। ਅਗਨੀਵੀਰ ਅੰਮ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਪਹੁੰਚੀ ਉਸ ਦੇ ਜੱਦੀ ਪਿੰਡ, ਇਲਾਕੇ 'ਚ ਸੋਗ ਦੀ ਲਹਿਰ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੇਂਦਰੀ ਅਜਾਇਬ ਘਰ ਵਿਖੇ ਕੀਤੀਆਂ ਗਈਆਂ ਅੱਠ ਮਹਾਨ ਸ਼ਖਸੀਅਤਾਂ।